ACP इंडिया परनाम छोटे साहबजादियां दी शहादी नु समर्पित पंजाब जर्नलिस्ट एसोसिएशन ਧੂਰੀ ਵੱਲੋਂ ਸੰਜੀ ਲਹਿਰੀ ਪ੍ਰਧਾਨ ਦੇ ਅਗਵਾਈ ਹੇਠ ਸਬਜੀ ਮੰਡੀ ਵਿਖੇ ਲੰਗਰ ਲਗਾਇਆ ਗਿਆ মানব સેવા ਹੀ ਤਰਮ ਹੈ ਇਸ ਨੂੰ ਮੁੱਖ ਰੱਖਦੇ ਹੋਏ ਇਹ ਲੰਗਰ ਲਗਾਇਆ ਗਿਆ ਨਰੇਸ਼ क्षत्रिय दी ਰਿਪੋਰਟ भोले ਸੋਨਿਆਲ ਸੋ ਸੂਰਿਆ ਕਾ ਦੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਸਹਿਬ ਯਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਜਿਹੜਾ ਇਹ ਨੰਗਲ ਲਗਾਇਆ ਗਿਆ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਕਿ ਅਸੀਂ ਸ਼ਹਿਰ ਨਿਵਾਸੀ ਦੇ ਸਹਿਯੋਗ ਨਾਲ ਨਾਲ ਮਿਲ ਕੇ ਜਿਹੜਾ ਸ਼ਹਿਰ ਦੀਆਂ ਜਿਹੜੇ ਗਤੀਵਿਧੀਆਂ ਨੇ ਉਹਨਾਂ ਨੂੰ ਅੱਗੇ ਵਧਾਈਏ ਅਜਿਹੇ ਜਿਹੜਾ ਲੱਗ ਰਿਹਾ ਅਸੀਂ ਉਹ ਲਗਾ ਸਕੀਏ ਤੁਹਾਨੂੰ ਪਤਾ ਜਿਵੇਂ ਪੂਰਾ ਮਹੀਨਾ ਹੈ بڑا ਇਤਿਹਾਸਕ ਮਹੀਨਾ ਇਹ ਗੁਰੂ ਸਾਹਿਬ ਦਾ ਪੂਰਾ ਪਰਵਾਦ ਇਸ ਮਹੀਨੇ ਦੇ ਪਿੱਛੇ ਸਾਜੀ ਬਾਤ ਦਾ ਸੰਦੇਸ਼ ਦਿੰਦੇ ਹੋਵੇ ਇਹ ਜਿਹੜਾ ਸਾਡਾ ਉਪਰਾਲਾ ਲੰਗਰ ਦਾ ਛੋਟੇ ਸਾਹਿਬ ਜੀ ਦੇ ਨੂੰ ਸਮਰਪਿਤ ਹੈ। ਉਹ ਜਿਹੜੀ ਉਹਨਾਂ ਦੀ ਸ਼ਹੀਦੀ ਹੈ ਉਹ ਲਸਾਨੀ ਹੈ। ਉਹ ਲਸੀਦੀ ਨੇ ਇੱਕ ਬਖਰੀ ਇਤਿਹਾਸ ਰਚਿਆ ਵੀ ਛੋਟੇ ਸਾਹਿਬ ਜੀ ਨੇ ਸਾਨੂੰ ਬਾਰ ਬਾਰ ਕੀਤਾ। ਉਹਦੇ ਤੱਕ ਚੱਲਦੇ ਆ। ਉਹਦੇ ਮਹੀਨੇ ਛਾੜਾ ਲੰਗਰ ਹਰ ਮਹੀਨੇ ਚੱਲਦਾ। ਟ੍ਰੋਫੀ ਐਕਟੀਵੇਸ਼ਨ ਲਾਂਦੀ ਹੈ। ਸਾਡੇ ਪੱਤਰਕਾਰਾਂ ਦਾ ਇੱਕ ਛੋਟਾ ਜਿਹਾ ਸਹਿਯੋਗ ਹੈ ਤੇ ਸਾਹਿਬ ਜੀ ਦੇ ਨੂੰ ਸਮਰਪਿਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੀ ਪੱਤਰਕਾਰ ਐਸੋਸੀਏਸ਼ਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸੰਯੋਗ ਦਿੱਤਾ ਅਸੀਂ ਸ਼ਹਿਰ ਦੀਆਂ ਹੋਰ ਸੰਸਥਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਦੇਣ ਕਿਉਂਕਿ ਇਹ ਬਹੁਤ ਹੀ ਮਨੁੱਖਤਾ ਭਰਪੂਰ ਬਹੁਤ ਅੱਛਾ ਕੰਮ ਹੈ ਛੋਟੇ ਸ਼ਹਿਬਜ਼ਾਦੇ ਸ਼ਹੀਦ ਦੀ ਨੂੰ ਸਮਰਪਿਤ ਲੰਗਰ ਲਾਇਆ ਜਾ ਰਿਹਾ ਹੈ ਕੀ ਕਹਿਣਾ ਤੁਹਾਡੇ ਇਹ ਲੰਗਰ ਪਿਛਲੀ 13 14 ਤਾਰੀਖ ਤੋਂ ਚੱਲਦਾ ਆ ਰਿਹਾ ਹੈ ਕ੍ਰਾਂਤੀ ਚੌਂਕ ਦੇ ਦੁਕਾਨਦਾਰ ਭਰਾਵਾਂ ਵੱਲੋਂ ਅਸੀਂ ਅੱਜ ਪੰਜਾਬ ਜਰਨਲਿਸਟ ਯੂਨੀਅਨ ਵੱਲੋਂ ਇੱਕ ਦਿਨ ਇਸ ਲੰਗਰ 'ਚ ਸਹਿਯੋਗ ਕੀਤਾ ਹੈ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀਆਂ ਆਫਰਸ ਕਰ ਰਹੇ ਨੇ ਕੋਈ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਕਰਦਾ ਕੋਈ ਮੈਰਿਜ ਐਨਿਵਰਸਰੀ ਤੇ ਕਰ ਰਿਹਾ ਕੱਲ ਨੂੰ ਚੱਠਾ ਸਾਹਿਬ ਵੱਲੋਂ ਇੱਕ ਦਿਨ ਦਾ ਹੋਵੇਗਾ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੁੰਦਾ ਜਦੋਂ ਕੋਈ ਸ਼ਹਿਰ 'ਚ ਕੋਈ ਜਥੇਬੰਦੀ ਕੋਈ ਸੰਸਥਾ ਉਪਰਾਲਾ ਕਰੇ ਵੀ ਅਸੀਂ ਉਹਨਾਂ ਨੂੰ ਸਹਿਯੋਗ ਕਰੀਏ ਸੋ ਅੱਜ ਵੀ ਜਿਹੜਾ ਇਹ ਚੱਲ ਰਿਹਾ ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਲੈ ਕੇ ਇੱਕ ਮਹੀਨਾ ਪਰ ਲੰਗਰ ਚੱਲਣਾ ਤੇ ਮਿਹਰਾਂ ਭਾਰੀ ਸਾਨੂੰ ਇਹ ਹੈਗਾ ਕਿ ਇਹ ਲੰਗਰ ਇਸੇ ਤਰ੍ਹਾਂ ਜਿਵੇਂ ਇਹਦੀ ਚਾਲ ਬਣੀ ਹੋਈ ਹੈ ਪਿਛਲੇ 4 ਸਾਲਾਂ ਤੋਂ ਸਾਡੇ ਗगन ਜੀ ਨੇ ਢਾਂਡ ਸਾਹਿਬ ਨੇ ਇਹਦੇ ਵਿੱਚ ਹੋਰ ਅਨੇਕਾਂ ਮੈਂਬਰ ਹੈਗੇ ਨੇਗੇ ਜਿਹੜੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਕ੍ਰਾਂਤੀ ਚੌਕ ਦੁਕਾਨਦਾਰ ਨੇ ਉਹਨਾਂ ਵੱਲੋਂ ਇਹ ਚਲਾਇਆ ਜਾ ਰਿਹਾ ਤੇ ਸਾਡੇ ਵੱਲੋਂ ਤਾਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਕਿ ਅਸੀਂ ਇਹਨੂੰ ਸਹਿਯੋਗ ਦਈਏ ਤੇ ਡਾਕਟਰ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਜਦੋਂ ਵੀ ਅਜਿਹਾ ਲੰਗਰ ਚਲਾਉਣ ਸਾਡਾ ਇੱਕ ਦਿਨ ਰਾਖਮਾ ਜ਼ਰੂਰ ਰੱਖ ਲਿਆ ਕਰਨ ਅਸੀਂ ਪੱਤਰਕਾਰ ਭਾਈਚਾਰੇ ਵੱਲੋਂ ਰਲ ਮਿਲ ਕੇ ਇਦਾਂ ਦਾ ਉਹ ਕਰਨ ਦੀ ਸਾਡੀ ਇੱਛਾ ਬੜਾ ਮਨ ਖੁਸ਼ ਹੋ ਰਿਹਾ ਜਦੋਂ ਇੱਥੇ ਦੇਖ ਰਹੇ ਹਾਂ ਕਿ अनेका ਲੋੜਵੰਦ ਖਾ ਰਹੇ ਨੇ ਤੇ ਮਨੁੱਖਤਾ ਦੇ ਇਸ ਤਰ੍ਹਾਂ ਦੇ ਜਿਹੜੇ ਮਨੁੱਖਤਾ ਪੱਤੀ ਉਪਰਾਲੇ ਨੇ ਸਾਂਝੇ ਤੌਰ ਤੇ ਹੁੰਦੇ ਰਹਿਣੇ ਚਾਹੀਦੇ ਨੇ